ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਪੇਂਡੂ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸ਼ੁਰੂ ਕਰਦੇ ਹਾਂ ਜੀ। ਟ੍ਰੇਨ ਦੇ ਏਸੀ ਕੰਪਾਰਟਮੈਂਟ ਵਿੱਚ ਮੇਰੇ ਸਾਹਮਣੇ ਬੈਠੀ ਇੱਕ ਲੜਕੀ ਨੇ ਮੇਰੇ ਕੋਲੋਂ ਪੁੱਛਿਆ ਕਿ ਤੁਹਾਡੇ ਕੋਲ ਇਸ ਮੋਬਾਈਲ ਦੀ ਸਿਮ ਕੱਢਣ ਵਾਲੀ ਕੋਈ ਪਿੰਨ ਹੈ? ਉਸਨੇ ਬੈਗ ਵਿੱਚੋਂ ਇੱਕ ਮੋਬਾਈਲ ਫੋਨ ਕੱਢਿਆ, ਕਿਉਂਕਿ ਉਹ ਉਸ ਮੋਬਾਈਲ ਵਿੱਚ ਨਵੀਂ ਸਿਮ ਪਾਉਣਾ ਚਾਹੁੰਦੀ ਸੀ। ਸਿਮ ਸਲੋਟ ਖੋਲ੍ਹਣ ਦੇ ਲਈ ਪਿੰਨ ਦੀ ਜ਼ਰੂਰਤ ਪੈਂਦੀ ਹੈ, ਜੋ ਉਸ ਕੋਲ ਨਹੀਂ ਸੀ। ਮੈਂ ਹਾਂ ਕਹਿ ਕੇ ਸਿਰ ਹਿਲਾਇਆ ਤੇ ਆਪਣੇ ਮੋਢਿਆਂ ਤੇ ਪਾਏ ਬੈਗ ਵਿੱਚੋਂ ਪਿੰਨ ਕੱਢ ਕੇ ਉਸ ਨੂੰ ਦੇ ਦਿੱਤੀ। ਉਸ ਲੜਕੀ ਨੇ thanks ਕਹਿ ਕੇ ਪਿੰਨ ਲੈ ਲਈ ਤੇ ਸਿਮ ਮੋਬਾਈਲ ਵਿੱਚ ਪਾ ਕੇ ਪਿੰਨ ਮੈਨੂੰ ਵਾਪਸ ਦੇ ਦਿੱਤੀ। ਥੋੜ੍ਹੀ ਦੇਰ ਬਾਅਦ ਉਹ ਦੁਬਾਰਾ ਇੱਧਰ ਉੱਧਰ ਵੇਖਣ ਲੱਗੀ। ਮੇਰੇ ਕੋਲੋਂ ਰਿਹਾ ਨਾ ਗਿਆ ਤੇ ਮੈਂ ਪੁੱਛਿਆ ਕਿ ਤੁਹਾਨੂੰ ਕੋਈ ਪਰੇਸ਼ਾਨੀ ਹੈ? ਉਹ ਕਹਿੰਦੀ, ਮੇਰੀ ਸਿਮ ਚਾਲੂ ਨਹੀਂ ਹੋ ਰਹੀ। ਮੈਂ ਉਸ ਕੋਲੋਂ ਫੋਨ ਮੰਗਿਆ ਤੇ ਉਸ ਨੇ ਮੈਨੂੰ ਦੇ ਦਿੱਤਾ। ਮੈਂ ਉਸ ਨੂੰ ਕਿਹਾ ਕਿ ਤੁਹਾਡੀ ਸਿਮ ਅਜੇ ਤੱਕ ਐਕਟੀਵੇਟ ਨਹੀਂ ਹੋਈ, ਥੋੜ੍ਹੀ ਦੇਰ ਤੱਕ ਹੋ ਜਾਵੇਗੀ। ਸਿਮ ਐਕਟਿਵ ਹੋਣ ਤੋਂ ਬਾਅਦ I D ਵਾਈਫਰੂ ਹੋਵੇਗਾ, ਵੈਰੀਫਿਕੇਸ਼ਨ ਹੋਵੇਗਾ, ਉਸ ਤੋਂ ਬਾਅਦ ਤੁਹਾਡੀ ਸਿਮ ਚੱਲ ਜਾਏਗੀ। ਉਸ ਲੜਕੀ ਨੇ ਪੁੱਛਿਆ ਕਿ I D verification ਕਿਉਂ ਹੋਵੇਗਾ? ਮੈਂ ਕਿਹਾ ਕਿ ਅੱਜ ਕੱਲ੍ਹ ਸਿਮ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਹੀ ਚਾਲੂ ਹੁੰਦੀ ਹੈ। ਜਿਸ ਨਾਮ ਤੋਂ ਇਹ ਸਿਮ ਚਲਾਈ ਹੈ, ਉਸ ਦਾ ਸਾਰਾ ਡਾਟਾ ਪਤਾ ਚੱਲ ਜਾਏਗਾ। ਉਹ ਲੜਕੀ ਪਰੇਸ਼ਾਨ ਹੋ ਕੇ ਮੂੰਹ ਵਿੱਚ ਬੁੜਬੁੜਾਉਣ ਲੱਗ ਪਈ। ਉਸ ਨੂੰ ਦਿਲਾਸਾ ਦਿੰਦੇ ਹੋਏ ਕਿਹਾ ਕਿ ਇਸ ਵਿੱਚ ਪਰੇਸ਼ਾਨ ਹੋਣ ਵਾਲੀ ਕੋਈ ਗੱਲ ਨਹੀਂ ਹੈ। ਉਹ ਆਪਣੇ ਇੱਕ ਹੱਥ ਨਾਲ ਦੂਜਾ ਹੱਥ ਦਬਾਉਣ ਲੱਗੀ ਕਿ ਜਿਵੇਂ ਕਿਸੇ ਬਹੁਤ ਵੱਡੀ ਪਰੇਸ਼ਾਨੀ ਵਿੱਚ ਹੋਵੇ। ਮੈਂ ਉਸ ਨੂੰ ਬੜੀ ਨਿਮਰਤਾ ਨਾਲ ਕਿਹਾ ਕਿ ਜੇਕਰ ਤੁਸੀਂ ਕਿਤੇ ਫੋਨ ਕਰਨਾ ਹੈ ਤਾਂ ਮੇਰੇ ਮੋਬਾਈਲ ਫੋਨ ਤੋਂ ਕਰ ਸਕਦੇ ਹੋ। ਉਹ ਕਹਿੰਦੀ, ਨਹੀਂ ਜੀ ਧੰਨਵਾਦ, ਪਰ ਇਹ ਸਿਮ ਕਿਸ ਨਾਮ ਤੋਂ ਹੈ ਖਰੀਦੀ ਗਈ ਹੈ ਮੈਨੂੰ ਨਹੀਂ ਪਤਾ। ਫਿਰ ਮੈਂ ਉਸ ਨੂੰ ਕਿਹਾ ਕਿ ਇੱਕ ਵਾਰ ਸਿਮ ਐਕਟਿਵ ਹੋਣ ਦਿਓ, ਆਪਣੇ ਆਪ ਪਤਾ ਚੱਲ ਜਾਏਗਾ ਕਿ ਇਹ ਸਿਮ ਕਿਸ ਦੇ ਨਾਮ ਤੇ ਚੱਲ ਰਹੀ ਹੈ। ਜਿਸ ਨੇ ਵੀ ਤੁਹਾਨੂੰ ਇਹ ਸਿਮ ਦਿੱਤੀ ਹੈ, ਸਿਮ ਉਸੇ ਦੇ ਨਾਮ ਤੇ ਐਕਟਿਵ ਹੋਵੇਗੀ। ਉਸ ਨੇ ਕਿਹਾ, ਠੀਕ ਹੈ। ਫਿਰ ਮੈਂ ਉਸ ਕੋਲੋਂ ਪੁੱਛਿਆ ਕਿ ਤੁਹਾਡਾ ਸਟੇਸ਼ਨ ਕਿੱਥੇ ਹੈ? ਉਸ ਲੜਕੀ ਨੇ ਕਿਹਾ, ਚੰਡੀਗੜ੍ਹ। ਤੇ ਤੁਸੀਂ? ਲੜਕੀ ਨੇ ਮੇਰੇ ਕੋਲੋਂ ਪੁੱਛਿਆ। ਮੈਂ ਕਿਹਾ, ਮੈਂ ਵੀ ਚੰਡੀਗੜ੍ਹ ਹੀ ਜਾ ਰਿਹਾ ਹਾਂ, ਇੱਕ ਦਿਨ ਦੇ ਲਈ ਕੰਮ ਹੈ। ਫਿਰ ਮੈਂ ਉਸ ਕੋਲੋਂ ਪੁੱਛਿਆ ਕਿ ਤੁਸੀਂ ਚੰਡੀਗੜ੍ਹ ਦੇ ਰਹਿਣ ਵਾਲੇ ਹੋ? ਉਹ ਕਹਿੰਦੀ, ਨਹੀਂ ਨਹੀਂ, ਚੰਡੀਗੜ੍ਹ ਮੇਰਾ ਕੋਈ ਕੰਮ ਨਹੀਂ ਤੇ ਨਾ ਹੀ ਮੇਰਾ ਘਰ ਹੈ। ਫਿਰ ਮੈਂ ਹੈਰਾਨ ਹੋ ਕੇ ਪੁੱਛਿਆ। ਉਹ ਕਹਿੰਦੀ, ਜਿਸ ਵਿੱਚ ਮੈਂ ਬੈਠੀ ਹਾਂ ਇਹ ਦੂਸਰੀ ਟ੍ਰੇਨ ਹੈ, ਚੰਡੀਗੜ੍ਹ ਤੋਂ ਤੀਜੀ ਟ੍ਰੇਨ ਫੜਨੀ ਹੈ ਤੇ ਫਿਰ ਮੈਂ ਹਮੇਸ਼ਾ ਦੇ ਲਈ ਆਜ਼ਾਦ ਹੋ ਜਾਵਾਂਗੀ। ਆਜ਼ਾਦ? ਕਿਹੋ ਜਿਹੀ ਕੈਦ ਵਿੱਚ? ਫਿਰ ਤੋਂ ਮੇਰੇ ਦਿਮਾਗ ਵਿੱਚ ਆਇਆ ਕਿ ਪਤਾ ਨਹੀਂ ਇਹ ਲੜਕੀ ਕਿਹੋ ਜਿਹੀ ਕੈਦ ਵਿੱਚ ਰਹਿ ਰਹੀ ਹੈ। ਫਿਰ ਉਹ ਮੇਰੇ ਵੱਲ ਵੇਖ ਕੇ ਕਹਿੰਦੀ ਕਿ ਉਹੀ ਕੈਦ ਜਿਸ ਵਿੱਚ ਹਰ ਲੜਕੀ ਰਹਿੰਦੀ ਹੈ, ਘਰ ਵਾਲਿਆਂ ਦੀ ਕੈਦ, ਜਿੱਥੇ ਉਹ ਕਹਿਣ ਉੱਥੇ ਵਿਆਹ ਕਰਾ ਲਓ ਤੇ ਉਹਨਾਂ ਦੀ ਮਰਜ਼ੀ ਅਨੁਸਾਰ ਹੀ ਰਹੋ।
ਇਸ ਲਈ ਮੈਂ ਘਰ ਤੋਂ ਭੱਜ ਕੇ ਭੱਜ ਆਈ ਹਾਂ। ਸੁਣ ਕੇ ਮੈਨੂੰ ਬਹੁਤ ਹੈਰਾਨੀ ਹੋਈ। ਮੈਂ ਆਪਣੇ ਹੈਰਾਨੀ ਭਰੇ ਚਿਹਰੇ ਨੂੰ ਛੁਪਾਉਂਦਿਆਂ ਹੋਇਆਂ ਥੋੜ੍ਹਾ ਜਿਹਾ ਮੁਸਕਰਾ ਕੇ ਪੁੱਛਿਆ ਕਿ ਮੈਨੂੰ ਤਾਂ ਲੱਗਦਾ ਤੂੰ ਇਕੱਲੀ ਹੀ ਭੱਜੀ ਫਿਰਦੀ ਹੈਂ, ਤੇਰੇ ਨਾਲ ਤਾਂ ਮੈਨੂੰ ਕੋਈ ਦਿਖਾਈ ਨਹੀਂ ਦਿੰਦਾ। ਉਹ ਕਹਿੰਦੀ, ਮੈਂ ਇਕੱਲੀ ਨਹੀਂ, ਮੇਰੇ ਨਾਲ ਕੋਈ ਹੋਰ ਵੀ ਹੈ। ਮੈਂ ਕਿਹਾ, ਕੌਣ? ਮੇਰੇ ਸਵਾਲ ਖਤਮ ਨਹੀਂ ਹੋ ਰਹੇ ਸਨ। ਇਸ ਤੋਂ ਬਾਅਦ ਅਗਲਾ ਸਟੇਸ਼ਨ ਤੋਂ ਕੋਈ ਹੋਰ ਟ੍ਰੇਨ ਫੜ ਲਵਾਂਗੀ, ਉੱਥੇ ਉਹੀ ਜਨਾਬ ਮੈਨੂੰ ਮਿਲਣਗੇ ਤੇ ਫਿਰ ਸ਼ਾਇਦ ਅਸੀਂ ਕਿਸੇ ਨੂੰ ਵੀ ਨਹੀਂ ਮਿਲਾਂਗੇ। ਮੈਂ ਕਿਹਾ, ਠੀਕ ਹੈ, ਇਹ ਤਾਂ ਪਿਆਰ ਦਾ ਮਾਮਲਾ ਲੱਗਦਾ ਹੈ। ਉਹ ਕਹਿੰਦੀ, ਹਾਂਜੀ। ਫਿਰ ਮੈਂ ਉਸ ਨੂੰ ਦੱਸਿਆ ਕਿ ਮੈਂ ਵੀ ਲਵ ਮੈਰਿਜ ਕੀਤੀ ਹੈ। ਉਹ ਸੁਣ ਕੇ ਬਹੁਤ ਖੁਸ਼ ਹੋਈ, ਕਹਿੰਦੀ, ਵਾਓ, ਕਦੋਂ ਤੇ ਕਿੱਥੇ ਕੀਤੀ? ਲਵ ਮੈਰਿਜ ਦੀ ਗੱਲ ਸੁਣ ਕੇ ਉਹ ਮੇਰੇ ਨਾਲ ਗੱਲਾਂ ਕਰਨ ਵਿੱਚ ਰੁਚੀ ਲੈਣ ਲੱਗੀ। ਮੈਂ ਕਿਹਾ, ਕਦੋਂ, ਕਿੱਥੇ ਤੇ ਕਿਵੇਂ, ਇਹ ਸਭ ਕੁਝ ਮੈਂ ਬਾਅਦ ਵਿੱਚ ਦੱਸਾਂਗਾ, ਪਹਿਲਾਂ ਤੂੰ ਦੱਸ ਕਿ ਤੁਹਾਡੇ ਪਰਿਵਾਰ ਵਿੱਚ ਕੌਣ-ਕੌਣ ਹੈ? ਉਸ ਨੇ ਬਹੁਤ ਹੁਸ਼ਿਆਰੀ ਨਾਲ ਕਿਹਾ ਕਿ ਇਹ ਸਭ ਕੁਝ ਮੈਂ ਤੁਹਾਨੂੰ ਕਿਉਂ ਦੱਸਾਂ? ਮੇਰੇ ਪਰਿਵਾਰ ਵਿੱਚ ਕੋਈ ਵੀ ਹੋ ਸਕਦਾ ਹੈ, ਮੇਰੇ ਮਾਂ-ਬਾਪ, ਭੈਣ ਭਰਾ, ਜਾਂ ਫਿਰ ਇੱਦਾਂ ਹੋ ਸਕਦਾ ਹੈ ਕਿ ਮੇਰਾ ਭਰਾ ਨਾ ਹੋਵੇ ਜਾਂ ਫਿਰ ਅਸੀਂ ਦੋਵੇਂ ਭੈਣਾਂ ਹੀ ਹੋਈਏ। ਉਸ ਨੇ ਗੱਲ ਬਹੁਤ ਘੁਮਾ ਕੇ ਕੀਤੀ। ਮੈਂ ਕਿਹਾ, ਇਸ ਦਾ ਮਤਲਬ ਤਾਂ ਮੈਂ ਤੁਹਾਡੇ ਕੋਲੋਂ ਨਾਮ ਵੀ ਨਹੀਂ ਪੁੱਛ ਸਕਦਾ। ਮੈਂ ਤਾਂ ਬਸ ਉੱਦਾਂ ਹੀ ਫੈਂਟਰ ਛੱਡਿਆ। ਉਹ ਕਹਿੰਦੀ, ਮੇਰਾ ਨਾਮ ਕੋਈ ਵੀ ਹੋ ਸਕਦਾ ਹੈ, ਟੀਨਾ, ਮੀਨਾ, ਰੀਨਾ, ਕੁਝ ਵੀ। ਬਹੁਤ ਜ਼ਿਆਦਾ ਗੱਲਾਂ ਦੀ ਗਾਲੜੀ ਸੀ। ਕੁਛ ਇੱਧਰ ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਉਸ ਨੇ ਮੈਨੂੰ ਇੱਕ ਟੌਫੀ ਦਿੱਤੀ, ਜਿਵੇਂ ਕਲਾਸ ਵਿੱਚ ਛੋਟੇ ਬੱਚੇ ਦਿੰਦੇ ਹਨ, ਤੇ ਕਹਿੰਦੀ ਕਿ ਅੱਜ ਮੇਰਾ ਜਨਮ ਦਿਨ ਹੈ। ਮੈਂ ਉਸ ਦੇ ਹੱਥ 'ਚੋਂ ਟੌਫੀ ਲੈ ਕੇ ਉਸ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਤੇ ਪੁੱਛਿਆ, ਅੱਜ ਤੇਰੀ ਉਮਰ ਕਿੰਨੀ ਹੋ ਚੁੱਕੀ ਹੈ? ਉਹ ਕਹਿੰਦੀ, ਇੱਕੀ। ਮੈਂ ਕਿਹਾ, ਇਸ ਦਾ ਮਤਲਬ ਤੁਹਾਡੀ ਭੱਜ ਕੇ ਵਿਆਹ ਕਰਾਉਣ ਦੀ ਕਾਨੂੰਨੀ ਤੌਰ 'ਤੇ ਉਮਰ ਹੋ ਚੁੱਕੀ ਹੈ। ਇਹ ਸੁਣ ਕੇ ਉਹ ਹੱਸਣ ਲੱਗ ਪਈ। ਇੰਨੇ ਕੁ ਟਾਈਮ ਵਿੱਚ ਹੀ ਅਸੀਂ ਦੋਨੋਂ ਕਾਫੀ ਜ਼ਿਆਦਾ ਫਰੈਂਡਲੀ ਹੋ ਚੁੱਕੇ ਸੀ, ਜਿਵੇਂ ਬਹੁਤ ਟਾਈਮ ਤੋਂ ਇੱਕ ਦੂਜੇ ਨੂੰ ਜਾਣਦੇ ਹੋਈਏ। ਮੈਂ ਉਸ ਨੂੰ ਦੱਸਿਆ ਕਿ ਮੇਰੀ ਉਮਰ ਚਾਲੀ ਸਾਲ ਹੈ, ਮਤਲਬ ਤੇਰੇ ਤੋਂ ਵੀਹ ਸਾਲ ਵੱਡਾ ਹਾਂ। ਉਸ ਨੇ ਤਾੜੀ ਮਾਰ ਕੇ ਕਿਹਾ ਕਿ ਤੁਸੀਂ ਚਾਲੀਆਂ ਦੇ ਲੱਗਦੇ ਤਾਂ ਨਹੀਂ, ਬਿਲਕੁਲ ਵੀ ਨਹੀਂ ਲੱਗ ਰਹੇ। ਮੈਂ ਹੱਸ ਪਿਆ ਤੇ ਉਸ ਨੂੰ ਕਿਹਾ ਕਿ ਤੂੰ ਘਰ ਤੋਂ ਭੱਜ ਕੇ ਆਈ ਹੈ, ਤੇਰੇ ਚਿਹਰੇ 'ਤੇ ਪਰੇਸ਼ਾਨੀ ਜਾਂ ਡਰ ਬਿਲਕੁਲ ਵੀ ਦਿਖਾਈ ਨਹੀਂ ਦੇ ਰਿਹਾ। ਇੰਨੀ ਬੇਫਿਕਰ ਲੜਕੀ ਤਾਂ ਮੈਂ ਪਹਿਲੀ ਵਾਰ ਦੇਖੀ। ਆਪਣੀ ਤਾਰੀਫ਼ ਸੁਣ ਕੇ ਉਹ ਬਹੁਤ ਖੁਸ਼ ਹੋਈ। ਉਹ ਕਹਿੰਦੀ ਕਿ ਮੈਨੂੰ ਮੇਰੇ ਲਵਰ ਨੇ, ਜਿਸ ਨਾਲ ਮੈਂ ਭੱਜ ਕੇ ਭੱਜ ਰਹੀ ਹਾਂ, ਪਹਿਲਾਂ ਹੀ ਸਮਝਾ ਦਿੱਤਾ ਸੀ ਕਿ ਜਦੋਂ ਵੀ ਘਰ ਤੋਂ ਬਾਹਰ ਆਵੇਂ ਤਾਂ ਬਿਲਕੁਲ ਬਿੰਦਾਸ ਹੋ ਕੇ ਆਉਣਾ ਹੈ। ਐਵੇਂ ਦੁਨੀਆਂਦਾਰੀ ਜਾਂ ਫਿਰ ਘਰ ਵਾਲਿਆਂ ਬਾਰੇ ਸੋਚ-ਸੋਚ ਕੇ ਆਪਣਾ ਮੂਡ ਖਰਾਬ ਕਰਨ ਦੀ ਕੋਈ ਜ਼ਰੂਰਤ ਨਹੀਂ, ਸਿਰਫ ਆਪਣੇ ਤੇ ਮੇਰੇ ਬਾਰੇ ਹੀ ਸੋਚਣਾ। ਉਹੀ ਸਭ ਕੁਝ ਮੈਂ ਕਰ ਰਹੀ ਹਾਂ। ਮੈਂ ਉਸ ਨੂੰ ਕਿਹਾ ਕਿ ਉਸਨੇ ਤੈਨੂੰ ਮੇਰੇ ਵਰਗੇ ਅਣਜਾਣ ਲੋਕਾਂ ਤੋਂ ਦੂਰ ਰਹਿਣ ਦੀ ਸਲਾਹ ਨਹੀਂ ਦਿੱਤੀ? ਉਸਨੇ ਹੱਸ ਕੇ ਜਵਾਬ ਦਿੱਤਾ ਕਿ ਨਹੀਂ, ਸ਼ਾਇਦ ਉਹ ਭੁੱਲ ਗਏ ਹੋਣਗੇ। ਮੈਂ ਉਸ ਦੀ ਪ੍ਰੇਮੀ ਦੀ ਤਾਰੀਫ਼ ਕਰਦੇ ਹੋਏ ਕਿਹਾ ਕਿ ਮੈਨੂੰ ਤੇਰਾ ਪ੍ਰੇਮੀ ਬਹੁਤ ਹੁਸ਼ਿਆਰ ਲੱਗਦਾ ਹੈ। ਉਸਨੇ ਕਿਹਾ, ਕਿਸ ਤਰ੍ਹਾਂ ਮੈਨੂੰ ਇਕੱਲੀ ਨੂੰ ਘਰੋਂ ਭਜਾਇਆ, ਨਵੀਂ ਸਿਮ ਤੇ ਫੋਨ ਦਿੱਤਾ, ਤਿੰਨ ਟ੍ਰੇਨਾਂ ਬਦਲਣ ਨੂੰ ਵੀ ਕਿਹਾ ਤਾਂ ਕਿ ਕੋਈ ਤੁਹਾਨੂੰ ਟਰੈਕ ਨਾ ਕਰ ਸਕੇ। Very intelligent person.
ਲੜਕੀ ਨੇ ਵੀ ਮੇਰੀ ਗੱਲ ਵਿੱਚ ਹਾਮੀ ਭਰੀ, ਕਹਿੰਦੀ, ਹਾਂਜੀ, ਉਹ ਬਹੁਤ ਟੈਲੈਂਟਡ ਪਰਸਨ ਹੈ, ਉਹਦੇ ਵਰਗਾ ਤਾਂ ਇਸ ਦੁਨੀਆ ਵਿੱਚ ਕੋਈ ਨਹੀਂ। ਫਿਰ ਮੈਂ ਉਸ ਨੂੰ ਦੱਸਿਆ ਕਿ ਮੇਰੇ ਵਿਆਹ ਨੂੰ ਵੀ ਦਸ ਸਾਲ ਹੋ ਚੁੱਕੇ ਹਨ, ਮੇਰੀ ਬੇਟੀ ਅੱਠ ਸਾਲ ਤੇ ਬੇਟਾ ਇੱਕ ਸਾਲ ਦਾ ਹੈ। ਇਹ ਦੇਖ ਉਹਨਾਂ ਦੀਆਂ ਤਸਵੀਰਾਂ। ਮੇਰੇ ਫੋਨ ਵਿੱਚ ਬੱਚਿਆਂ ਦੀ ਫੋਟੋ ਵੇਖ ਕੇ ਉਸ ਦੇ ਮੂੰਹ ਵਿੱਚੋਂ ਨਿਕਲਿਆ, ਸੋ ਕਿਊਟ। ਮੈਂ ਉਸ ਨੂੰ ਦੱਸਿਆ ਕਿ ਜਦੋਂ ਇਹ ਬੱਚੇ ਪੈਦਾ ਹੋਏ ਸੀ ਤਾਂ ਉਸ ਟਾਈਮ ਮੈਂ ਕੁਵੈਤ ਵਿੱਚ ਸੀ। ਮੈਂ ਇੱਕ ਪੈਟਰੋ ਨਾਮ ਦੀ ਕੰਪਨੀ ਵਿੱਚ ਬਹੁਤ ਵਧੀਆ ਨੌਕਰੀ ਕਰਦਾ ਸੀ। ਮੇਰੀ ਸੈਲਰੀ ਵੀ ਬਹੁਤ ਵਧੀਆ ਸੀ ਤੇ ਫਿਰ ਕੁਝ ਮਹੀਨਿਆਂ ਬਾਅਦ ਮੈਂ ਉਹ ਨੌਕਰੀ ਛੱਡ ਦਿੱਤੀ ਤੇ ਆਪਣੇ ਹੀ ਸ਼ਹਿਰ ਵਿੱਚ ਕੰਮ ਕਰਨ ਲੱਗਿਆ। ਲੜਕੀ ਨੇ ਪੁੱਛਿਆ ਕਿ ਤੁਸੀਂ ਜੌਬ ਕਿਉਂ ਛੱਡੀ? ਮੈਂ ਕਿਹਾ, ਜਦੋਂ ਮੈਂ ਆਪਣੀ ਧੀ ਨੂੰ ਪਹਿਲੀ ਵਾਰ ਗੋਦੀ ਚੱਕਿਆ ਤੇ ਮੈਨੂੰ ਇੱਦਾਂ ਲੱਗਿਆ ਕਿ ਪੂਰੀ ਦੁਨੀਆ ਮੇਰੀ ਗੋਦ ਵਿੱਚ ਹੈ। ਫਿਰ ਤੀਹ ਦਿਨਾਂ ਦੀ ਛੁੱਟੀ ਲਈ ਆਇਆ ਸੀ ਤੇ ਵਾਪਸ ਜਾ ਜਾਣਾ ਸੀ, ਪਰ ਅੱਜ ਤੱਕ ਵਾਪਿਸ ਨਾ ਜਾ ਸਕਿਆ। ਇੱਥੇ ਮੇਰੀ ਧੀ ਦਾ ਬਚਪਨ ਰੋਂਦਾ ਰਹੇ ਤੇ ਉੱਥੇ ਮੈਂ ਪੈਸੇ ਕਮਾਉਂਦਾ ਰਵਾਂ, ਇਹ ਵੀ ਗਲਤ ਗੱਲ ਹੈ। ਮੇਰੀ ਦੋ ਟਕੇ ਦੀ ਨੌਕਰੀ ਸੀ ਤੇ ਮੇਰੀ ਧੀ ਦੇ ਬਚਪਨ ਦਾ ਕੋਈ ਮੁੱਲ ਨਹੀਂ। ਫਿਰ ਉਹ ਕਹਿੰਦੀ ਕਿ ਤੁਸੀਂ ਆਪਣੀ ਪਤਨੀ ਤੇ ਬੱਚਿਆਂ ਨੂੰ ਨਾਲ ਨਹੀਂ ਲੈ ਕੇ ਜਾ ਸਕਦੇ ਸੀ? ਫਿਰ ਮੈਂ ਕਿਹਾ ਕਿ ਇੱਕ ਕਾਫੀ ਟੈਕਨੀਕਲ ਮੁਸ਼ਕਲਾਂ ਵਿੱਚੋਂ ਗੁਜ਼ਰ ਕੇ ਇੱਕ ਲੰਬੇ ਸਮੇਂ ਤੋਂ ਬਾਅਦ ਰੱਖ ਸਕਦਾ ਸੀ, ਪਰ ਉਸ ਵਕਤ ਇਹ ਮੁਮਕਿਨ ਸੀ। ਮੈਂ ਮੈਨੂੰ ਦੋਵਾਂ ਵਿੱਚੋਂ ਇੱਕ ਹੀ ਚੀਜ਼ ਚੁਣਨੀ ਪੈਣੀ ਸੀ, ਆਲੀਸ਼ਾਨ ਰਹਿਣ ਸਹਿਣ ਜਾਂ ਫਿਰ ਪਰਿਵਾਰ। ਮੈਂ ਪਰਿਵਾਰ ਚੁਣਿਆ ਕਿਉਂਕਿ ਮੈਂ ਆਪਣੀ ਧੀ ਨੂੰ ਜਵਾਨ ਹੁੰਦਿਆਂ ਵੇਖਣਾ ਚਾਹੁੰਦਾ ਸੀ। ਮੈਂ ਕੁਵਾ ਕੁਵੈਤ ਗਿਆ ਤੇ ਅਸਤੀਫਾ ਦੇ ਕੇ ਵਾਪਿਸ ਆ ਗਿਆ। ਲੜਕੀ ਨੇ ਕਿਹਾ, ਵੈਰੀ ਇੰਪਰੈਸਿਵ। ਮੈਂ ਬਾਹਰ ਖਿੜਕੀ ਵੱਲ ਦੇਖਣ ਲੱਗ ਪਿਆ। ਫਿਰ ਲੜਕੀ ਕਹਿੰਦੀ, ਪਰ ਤੁਹਾਡੀ ਤਾਂ ਲਵ ਮੈਰਿਜ ਹੋਈ ਸੀ ਨਾ? ਤੁਸੀਂ ਦੋਵੇਂ ਘਰੋਂ ਭੱਜ ਕੇ ਕਿੱਥੇ ਗਏ ਸੀ, ਕਿੱਥੇ ਰਹੇ ਤੇ ਕਿਵੇਂ ਦਾ ਗੁਜ਼ਰਿਆ ਉਹ ਵਕਤ? ਉਸ ਦੇ ਹਰ ਸਵਾਲ ਵਿੱਚੋਂ ਮੈਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਇਹ ਲੜਕੀ ਅਜੇ ਜਵਾਨੀ ਦੀਆਂ ਸਿਖਰਾਂ 'ਤੇ ਹੈ, ਬਿਲਕੁਲ ਨਾ ਸਮਝ ਤੇ ਬਿਲਕੁਲ ਮਾਸੂਮ ਛੋਟੀ ਭੈਣ ਵਰਗੀ। ਫਿਰ ਮੈਂ ਉਸ ਨੂੰ ਦੱਸਿਆ ਕਿ ਅਸੀਂ ਭੱਜ ਕੇ ਵਿਆਹ ਨਹੀਂ ਕੀਤਾ ਤੇ ਇਹ ਵੀ ਦੱਸਿਆ ਕਿ ਉਸ ਦਾ ਪਿਤਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦਾ ਸੀ। ਫਿਰ ਉਸਨੇ ਪੁੱਛਿਆ ਕਿ ਤੁਹਾਨੂੰ ਉਸ ਦੇ ਪਿਤਾ ਨੇ ਰਿਜੈਕਟ ਕਿਉਂ ਕੀਤਾ? ਮੈਂ ਕਿਹਾ, ਰਿਜੈਕਟ ਕਰਨ ਦਾ ਕੋਈ ਵੀ ਕਾਰਨ ਹੋ ਸਕਦਾ ਹੈ, ਜਾਤ ਦਾ ਰੌਲਾ, ਜਾਇਦਾਦ, ਘਰ ਪਰਿਵਾਰ। ਫਿਰ ਉਹ ਕਹਿੰਦੀ ਕਿ ਤੁਸੀਂ ਅੱਗੇ ਕੀ ਕੀਤਾ? ਮੈਂ ਕਿਹਾ, ਕੁਝ ਵੀ ਨਹੀਂ। ਤੇ ਮੈਂ ਆਪਣੇ ਬਾਰੇ ਕੁਝ ਅਲੱਗ ਸੋਚਣ ਲੱਗਿਆ। ਰੌਸ਼ਨੀ ਨੇ ਮੈਨੂੰ ਕਿਹਾ ਕਿ ਆਪਾਂ ਘਰੋਂ ਭੱਜ ਜਾਂਦੇ ਹਾਂ। ਮੇਰੀ ਪਤਨੀ ਦਾ ਨਾਮ ਰੌਸ਼ਨੀ ਹੈ। ਮੈਂ ਕੋਰੀ ਨਾਂਹ ਕਰ ਦਿੱਤੀ। ਮੇਰੀਆਂ ਮਿੰਨਤਾਂ ਕਰਦੀ ਰਹੀ ਕਿ ਆਪਾਂ ਭੱਜ ਚੱਲੀਏ। ਉਸ ਨੇ ਮੈਨੂੰ ਲਗਾਤਾਰ ਜ਼ੋਰ ਦਿੱਤਾ, ਪਰ ਮੈਂ ਮਨ੍ਹਾ ਕਰਦਾ ਰਿਹਾ। ਪਰ ਫਿਰ ਮੈਂ ਉਸ ਨੂੰ ਸਮਝਾਇਆ ਕਿ ਚੱਲੀਏ। ਘਰੋਂ ਭੱਜ ਕੇ ਵਿਆਹ ਕਰਵਾਉਣ ਵਾਲੇ ਜੋੜਿਆਂ ਨੂੰ ਸਮਾਜ ਵਿੱਚ ਬਿਲਕੁਲ ਵੀ ਇੱਜ਼ਤ ਨਹੀਂ ਮਿਲਦੀ। ਲੜਕੇ ਦੀ ਇੱਜ਼ਤ ਤਾਂ ਕੋਈ ਖਾਸ ਫਰਕ ਨਹੀਂ ਪੈਂਦਾ, ਪਰ ਲੜਕੀ ਦੇ ਨਾਲ ਨਾਲ ਉਸ ਦੀ ਪੂਰੀ ਪੀੜ੍ਹੀ ਦੀ ਇੱਜ਼ਤ ਪੂਰੀ ਮਿੱਟੀ ਵਿੱਚ ਮਿਲ ਜਾਂਦੀ ਹੈ।
ਘਰੋਂ ਭਜਾ ਕੇ ਲਿਜਾਣ ਵਾਲਾ ਲੜਕਾ ਤਾਂ ਮੁੰਡਿਆਂ ਵਿੱਚ ਹੀਰੋ ਮੰਨਿਆ ਜਾਂਦਾ ਹੈ, ਪਰ ਉਸ ਦੇ ਉਲਟ ਜੋ ਲੜਕੀ ਉਸ ਦੇ ਨਾਲ ਭੱਜ ਕੇ ਜਾਂਦੀ ਹੈ, ਉਹ ਵੇਸਵਾ ਮੰਨੀ ਜਾਂਦੀ ਹੈ। ਗਲੀ ਗੁਆਂਢ ਦੇ ਲੋਕ ਉਸ ਨੂੰ ਬਹੁਤ ਗੰਦੀਆਂ ਨਜ਼ਰਾਂ ਨਾਲ ਵੇਖਦੇ ਹਨ। ਬੁਰੇ ਤੋਂ ਬੁਰਾ ਸ਼ਬਦ ਉਸ ਲਈ ਵਰਤਿਆ ਜਾਂਦਾ ਹੈ। ਘਰੋਂ ਭੱਜ ਕੇ ਵਿਆਹ ਕਰਵਾਉਣ ਵਾਲੀ ਲੜਕੀ ਚਾਹੇ ਸੱਠ ਸਾਲ ਦੀ ਬੁੱਢੀ ਵੀ ਹੋ ਜਾਵੇ, ਪਰ ਜਵਾਨੀ ਵਿੱਚ ਕੀਤੇ ਇਸ ਬੁਰੇ ਕੰਮ ਦਾ ਕਲੰਕ ਉਸ ਦੇ ਮੱਥੇ ਤੋਂ ਨਹੀਂ ਮਿਟਦਾ। ਮੈਂ ਮੰਨਦਾ ਹਾਂ ਕਿ ਕੁੜੀ ਤੇ ਮੁੰਡੇ ਵਿੱਚ ਫਰਕ ਕਰਨਾ ਗਲਤ ਹੈ, ਪਰ ਸਾਡੇ ਸਮਾਜ ਦਾ ਇਹੀ ਨਜ਼ਰੀਆ ਹੈ। ਮੇਰੀਆਂ ਗੱਲਾਂ ਸੁਣ ਕੇ ਉਸ ਦੇ ਬੁੱਲ੍ਹ ਫਰਕਣ ਲੱਗੇ। ਉਸ ਨੇ ਪਾਣੀ ਦੀ ਬੋਤਲ ਦਾ ਢੱਕਣ ਖੋਲ੍ਹ ਕੇ ਇੱਕ ਘੁੱਟ ਪਾਣੀ ਦੀ ਪੀਤੀ। ਮੈਂ ਕਿਹਾ, ਜੇਕਰ ਉਸ ਦਿਨ ਅਸੀਂ ਘਰੋਂ ਭੱਜ ਕੇ ਵਿਆਹ ਕਰਵਾ ਕਰਵਾ ਲੈਂਦੇ, ਰੋਸ਼ਨੀ ਦੀ ਮਾਂ ਤਾਂ ਸ਼ਾਇਦ ਥਾਂ 'ਤੇ ਹੀ ਮਰ ਜਾਂਦੀ। ਇਸ ਲਈ ਇੱਦਾਂ ਦਾ ਕੰਮ ਕਰਨ ਦੀ ਮੇਰੀ ਹਿੰਮਤ ਨਾ ਪਈ। ਜਿਸ ਨੂੰ ਅਸੀਂ ਪਿਆਰ ਕਰਦੇ ਹਾਂ, ਉਸ ਦੇ ਮਾਂ-ਬਾਪ ਸਾਡੇ ਮਾਂ-ਬਾਪ ਵਿੱਚ ਕੋਈ ਫਰਕ ਨਹੀਂ ਹੁੰਦਾ, ਭਾਵੇਂ ਵਿਆਹ ਹੋਵੇ ਜਾਂ ਨਾ ਹੋਵੇ। ਕੁਝ ਪਲਾਂ ਦੇ ਲਈ ਉਹ ਸੋਚਣ ਲੱਗ ਪਈ, ਪਰ ਮੇਰੇ ਲਈ ਹੋਰ ਜਾਣਨਾ ਚਾਹੁੰਦੀ ਸੀ। ਉਸ ਨੇ ਪੁੱਛਿਆ ਕਿ ਫਿਰ ਤੁਹਾਡਾ ਵਿਆਹ ਕਿਵੇਂ ਹੋਇਆ? ਮੈਂ ਦੱਸਿਆ ਕਿ ਰੋਸ਼ਨੀ ਦੀ ਮੰਗਣੀ ਕਿਤੇ ਹੋਰ ਕਰ ਦਿੱਤੀ ਗਈ। ਹੌਲੀ-ਹੌਲੀ ਸਭ ਕੁਝ ਨਾਰਮਲ ਹੋਣ ਲੱਗਿਆ। ਰੋਸ਼ਨੀ ਤੇ ਉਸ ਦੇ ਮੰਗੇਤਰ ਦੀ ਆਪਸ ਵਿੱਚ ਫੋਨ 'ਤੇ ਗੱਲ ਵੀ ਹੋਣ ਲੱਗ ਪਈ। ਜਿਵੇਂ-ਜਿਵੇਂ ਵਿਆਹ ਦੇ ਦਿਨ ਨੇੜੇ ਆਉਂਦੇ ਗਏ, ਉਸ ਪਰਿਵਾਰ ਦੀਆਂ ਡਿਮਾਂਡਾਂ ਵੱਧਦੀਆਂ ਗਈਆਂ। ਲੜਕੀ ਨੇ ਭੋਲੇ ਜਿਹੇ ਮੂੰਹ ਨਾਲ ਕਿਹਾ, ਡਿਮਾਂਡ ਮਤਲਬ? ਮੈਂ ਕਿਹਾ, ਡਿਮਾਂਡ ਦਾ ਇੱਕ ਹੀ ਮਤਲਬ ਹੁੰਦਾ ਹੈ, ਦਹੇਜ ਮੰਗਣਾ। ਸਾਰੇ ਪਰਿਵਾਰ ਨੂੰ ਕੜੇ ਤੇ ਮੁੰਦਰੀਆਂ, ਲੜਕੇ ਨੂੰ ਇੱਕ ਵੱਡੀ ਗੱਡੀ, ਉਸ ਦੀ ਭੈਣ ਤੇ ਮਾਂ ਨੂੰ ਸੋਨੇ ਦੇ ਸੈੱਟ ਆਦਿ। ਉਹ ਕਹਿੰਦੀ ਕਿ ਸਾਡੇ ਇੱਥੇ ਰਿਵਾਜ ਹੈ। ਲੜਕਾ ਵੀ ਆਪਣੇ ਪਰਿਵਾਰ ਦੇ ਪੱਖ ਵਿੱਚ ਬੋਲਦਾ ਸੀ। ਰੋਸ਼ਨੀ ਦੇ ਪਰਿਵਾਰ ਵਾਲਿਆਂ ਨੇ ਇਹ ਰਿਸ਼ਤਾ ਤੋੜ ਦਿੱਤਾ। ਉਹਨਾਂ ਨੂੰ ਸਮਝਾ ਸਮਝ ਆ ਚੁੱਕਿਆ ਸੀ ਕਿ ਰੋਸ਼ਨੀ ਉੱਥੇ ਕਦੀ ਖੁਸ਼ ਨਹੀਂ ਰਹੇਗੀ। ਫਿਰ ਕਿਸੇ ਤਰ੍ਹਾਂ ਸਮਝਾ ਬੁਝਾ ਕੇ ਸਾਡਾ ਵਿਆਹ ਹੋ ਗਿਆ। ਇਹ ਤਾਂ ਕਿਸਮਤ ਦੀ ਗੱਲ ਸੀ। ਲੜਕੀ ਕਹਿੰਦੀ ਕਿ ਚਲੋ ਚੰਗਾ ਹੋਇਆ ਤੁਸੀਂ ਦੋਵੇਂ ਆਪਸ ਵਿੱਚ ਮਿਲ ਗਏ। ਮੈਂ ਕਿਹਾ ਕਿ ਜ਼ਰੂਰੀ ਨਹੀਂ ਕਿ ਹਮੇਸ਼ਾ ਸਾਡੇ ਮਾਤਾ-ਪਿਤਾ ਦਾ ਫੈਸਲਾ ਹੀ ਸਹੀ ਹੋਵੇ ਜਾਂ ਫਿਰ ਘਰੋਂ ਭੱਜ ਕੇ ਵਿਆਹ ਕਰਵਾਉਣ ਵਾਲਿਆਂ ਦਾ ਫੈਸਲਾ ਸਹੀ ਹੋਵੇ। ਦੋਵਾਂ ਵਿੱਚੋਂ ਕੋਈ ਵੀ ਗਲਤ ਹੋ ਸਕਦਾ ਹੈ। ਕੰਮ ਦੀ ਗੱਲ ਤਾਂ ਇੱਥੇ ਇਹ ਹੈ ਕਿ ਕੌਣ ਜ਼ਿਆਦਾ ਵਫਾਦਾਰ ਹੈ। ਲੜਕੀ ਨੇ ਫਿਰ ਦੁਬਾਰਾ ਪਾਣੀ ਪੀਤਾ। ਲੜਕੀ ਕਹਿੰਦੀ ਕਿ ਸਾਡਾ ਫੈਸਲਾ ਗਲਤ ਹੋ ਜਾ ਗਲਤ ਹੋ ਜਾਵੇ ਤਾਂ ਕੋਈ ਗੱਲ ਨਹੀਂ, ਪਰ ਮੇਰੇ ਪਰਿਵਾਰ 'ਤੇ ਕੋਈ ਦੋਸ਼ ਨਹੀਂ ਹੋਣਾ ਚਾਹੀਦਾ। ਮੈਂ ਕਿਹਾ ਕਿ ਫੈਸਲਾ ਤੇ ਪਰਿਵਾਰ ਤੇ ਬੱਚੇ ਦੋਵਾਂ ਦਾ ਹੋਣਾ ਚਾਹੀਦਾ ਹੈ, ਇਹੀ ਸਭ ਤੋਂ ਠੀਕ ਹੈ। ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਪਰ ਤੁਹਾਡਾ ਫੈਸਲਾ ਤੁਹਾਡਾ ਦੋਵਾਂ ਦਾ ਹੈ, ਇਸ ਵਿੱਚ ਤੁਹਾਡਾ ਪਰਿਵਾਰ ਸ਼ਾਮਿਲ ਨਹੀਂ ਹੈ। ਤੁਹਾਨੂੰ ਤਾਂ ਪਿਆਰ ਦਾ ਸਹੀ ਮਤਲਬ ਵੀ ਨਹੀਂ ਪਤਾ। ਉਹ ਹੈਰਾਨ ਹੋ ਕੇ ਕਹਿੰਦੀ ਕਿ ਪਿਆਰ ਦਾ ਸਹੀ ਮਤਲਬ ਕੀ ਹੈ?
ਮੈਂ ਕਿਹਾ ਕਿ ਉਸ ਲੜਕੇ ਲਈ ਸਭ ਕੁਝ ਆਪਣਾ ਘਰ ਪਰਿਵਾਰ ਛੱਡ ਕੇ ਭੱਜ ਆਈ ਹੈ। ਇਹ ਇੱਕ ਸੱਚਾ ਪਿਆਰ ਹੈ, ਪਰ ਤੂੰ ਦਿਮਾਗ ਤੋਂ ਕੰਮ ਨਹੀਂ ਲਿਆ। ਇਹ ਇਸ਼ਕ ਹੈ, ਕੋਈ ਫਾਇਦਾ ਜਾਂ ਨੁਕਸਾਨ ਨਹੀਂ ਦੇਖਿਆ, ਇਹ ਵੀ ਇਸ਼ਕ ਹੈ। ਇਸ ਟਾਈਮ ਤੇਰਾ ਦਿਮਾਗ ਇਸ ਪੂਰੀ ਦੁਨੀਆਂਦਾਰੀ ਤੋਂ ਬਿਲਕੁਲ ਖਾਲੀ ਹੈ। ਉਹ ਖਾਲੀ ਜਗ੍ਹਾ 'ਤੇ ਸਿਰਫ ਉਸ ਲੜਕੇ ਪ੍ਰਤੀ ਪਿਆਰ ਭਰ ਚੁੱਕਿਆ ਹੈ। ਪਰ ਜਿਸ ਲਈ ਤੂੰ ਆਪਣੇ ਮਾਤਾ-ਪਿਤਾ ਨੂੰ ਛੱਡ ਕੇ ਘਰੋਂ ਭੱਜ ਆਈ, ਉਹ ਲੜਕਾ ਇੱਕ ਇਸ਼ਕ ਵਿੱਚ ਨਹੀਂ ਬਲਕਿ ਹੁਸ਼ਿਆਰੀ ਕਰਨ ਵਿੱਚ ਹੈ। ਜੋ ਸੱਚਾ ਪਿਆਰ ਕਰਦਾ ਉਹ ਇੰਨੀ ਪਲੈਨਿੰਗ ਨਹੀਂ ਕਰਦਾ, ਤਿੰਨ ਤਿੰਨ ਟ੍ਰੇਨਾਂ ਨਾ ਬਦਲਵਾਉਂਦਾ। ਜੋ ਸੱਚਾ ਪਿਆਰ ਕਰਦਾ ਉਸ ਦਾ ਇੰਨਾ ਦਿਮਾਗ ਸ਼ਾਤਰ ਨਹੀਂ ਹੁੰਦਾ, ਕਿਉਂਕਿ ਕੋਈ ਇਨਸਾਨ ਇੰਨਾ ਸ਼ਾਤਰ ਦਿਮਾਗ ਹੋਣ ਦੇ ਨਾਲ ਨਾਲ ਪਿਆਰ ਨਹੀਂ ਕਰ ਸਕਦਾ। ਉਹ ਸਿਰਫ ਆਪਣਾ ਮਤਲਬ ਦੇਖਦਾ ਹੈ। ਨੈਣਾ ਮਜਨੂੰ ਦੀ ਕਹਾਣੀ ਤਾਂ ਸੁਣੀ ਹੀ ਹੋਵੇਗੀ। ਮਜਨੂੰ ਇਸ਼ਕ ਵਿੱਚ ਪਾਗਲ ਹੋ ਗਿਆ ਸੀ, ਆਪਣਾ ਸਭ ਕੁਝ ਖੋ ਬੈਠਾ ਸੀ। ਲੋਕ ਪੱਥਰ ਮਾਰਦੇ ਸੀ ਉਹਨੂੰ ਤੇ ਉਸਦੀ ਉਸਨੇ ਆਪਣੀ ਪਹਿਚਾਣ ਵੀ ਮਿਟ ਗਈ ਸੀ। ਇਸ ਲਈ ਉਸਨੂੰ ਝਾਲਾ ਝੱਲਾ ਸਮਝ ਕੇ ਦੁਨੀਆ ਮਜਨੂੰ ਦੇ ਨਾਮ ਨਾਲ ਜਾਣਨ ਲੱਗੀ, ਬਲਕਿ ਉਸ ਦਾ ਅਸਲੀ ਨਾਮ ਕੈਸ਼ ਸੀ। ਜੇਕਰ ਉਹ ਵੀ ਇੰਨਾ ਸ਼ਾਤਿਰ ਹੁੰਦਾ ਤਾਂ ਕੈਸ਼ ਤੋਂ ਕਦੀ ਮਜਨੂੰ ਨਾ ਬਣਦਾ। ਫਰਹਾਦ ਨੇ ਸ਼ੀਰੀ ਦੇ ਲਈ ਪਹਾੜ ਚੀਰ ਕੇ ਨਹਿਰ ਕੱਢੀ ਤੇ ਉਸੇ ਨਹਿਰ ਵਿੱਚ ਉਸ ਦਾ ਲਹੂ ਡੋਲ੍ਹਿਆ ਗਿਆ। ਇਹ ਹੁੰਦਾ ਹੈ ਇਸ਼ਕ ਤੇ ਸੱਚਾ ਪਿਆਰ। ਇਸ ਪਿਆਰ ਵਿੱਚ ਕੋਈ ਫਕੀਰ ਹੋ ਗਿਆ, ਕੋਈ ਯੋਗੀ ਬਣ ਗਿਆ, ਪਰ ਕਿਸੇ ਨੇ ਵੀ ਸ਼ਾਤਿਰ ਦਿਮਾਗ ਨਹੀਂ ਵਰਤਿਆ ਤੇ ਨਾ ਹੀ ਚਲਾਕੀਆਂ ਕੀਤੀਆਂ। ਲਾਲਚ ਤੇ ਹਵਸ ਨੂੰ ਇਸ਼ਕ ਨਹੀਂ ਕਿਹਾ ਜਾ ਸਕਦਾ। ਇਸ਼ਕ ਤਾਂ ਸਮਰਪਣ ਕਰਨ ਨੂੰ ਕਹਿੰਦੇ ਹਨ, ਜਿਸ ਵਿੱਚ ਇਨਸਾਨ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਮਰਪਣ ਕਰਦਾ ਹੈ, ਜਿਵੇਂ ਤੂੰ ਕੀਤਾ। ਪਰ ਤੇਰਾ ਸਮਰਪਣ ਪਿਆਰ ਹਾਸਲ ਕਰਨਾ ਸੀ, ਪਰ ਇਸ ਵਿੱਚ ਲਾਲਚ ਦੀ ਮਿਲਾਵਟ ਹੋ ਗਈ। ਇਹ ਸਭ ਕੁਝ ਸੁਣ ਕੇ ਉਹ ਲੜਕੀ ਆਪਣੇ ਖਿਆਲਾਂ ਵਿੱਚ ਖੋ ਗਈ। ਉਸ ਦੇ ਚਿਹਰੇ ਦੀ ਮਾਸੂਮੀਅਤ ਤੇ ਬਚਪਨ ਅਚਾਨਕ ਗਾਇਬ ਹੋ ਗਿਆ। ਮੈਨੂੰ ਲੱਗਿਆ ਕਿ ਮੈਂ ਕੁਝ ਜ਼ਿਆਦਾ ਹੀ ਬੋਲ ਗਿਆ। ਫਿਰ ਮੈਂ ਕਿਹਾ ਕਿ ਤੈਨੂੰ ਸੱਚਾ ਪਿਆਰ ਤੇਰੇ ਮਾਂ-ਪਿਓ ਹੀ ਕਰਦੇ ਹਨ। ਇਸ ਤਰ੍ਹਾਂ ਘਰ ਵਿੱਚੋਂ ਭੱਜਣ ਕਰਕੇ ਉਹਨਾਂ ਦਾ ਵਜ਼ਨ ਦਿਨੋਂ ਦਿਨ ਅੱਧਾ ਰਹਿ ਜਾਵੇਗਾ। ਤੇਰੀ ਮਾਂ ਗਮ ਦੇ ਨਾਲ ਮੰਜੇ 'ਤੇ ਪੈ ਜਾਵੇਗੀ। ਇਹ ਕਦਮ ਚੁੱਕਣ ਤੋਂ ਪਹਿਲਾਂ ਤੈਨੂੰ ਆਪਣੇ ਪ੍ਰੇਮੀ ਨੂੰ ਪਰਖ ਲੈਣਾ ਚਾਹੀਦਾ ਸੀ। ਤੂੰ ਵੇਖੀਂ, ਨਾ ਤਾਂ ਉਹਦੀ ਸਿਹਤ 'ਤੇ ਫਰਕ ਪੈਣਾ ਤੇ ਨਾ ਹੀ ਦਿਮਾਗ 'ਤੇ। ਜੇਕਰ ਉਹ ਅਕਲਮੰਦ ਹੁੰਦਾ ਤਾਂ ਤੇਰੇ ਲਈ ਕੁਝ ਚੰਗਾ ਸੋਚਦਾ। ਅੱਜ ਕੱਲ੍ਹ ਹਰ ਗਲੀ ਗੁਆਂਢ ਦਾ ਮੁੰਡਾ ਆਪਣੇ ਆਪ ਨੂੰ ਆਸ਼ਿਕ ਸਮਝਦਾ ਹੈ। ਇਹ ਇਸ਼ਕ ਨਹੀਂ ਹੁੰਦਾ, ਇਹ ਤਾਂ ਫਿਲਮਾਂ ਵਿੱਚ ਵੇਖੇ ਸੀਨ ਦੀ ਤਰ੍ਹਾਂ ਇੱਕ ਖਿਆਲ ਹੁੰਦਾ ਹੈ। ਲੜਕੀ ਦੇ ਚਿਹਰੇ ਦਾ ਰੰਗ ਉੱਡ ਗਿਆ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਉਹ ਇੱਥੇ ਬੈਠੀ ਹੀ ਨਾ ਹੋਵੇ। ਉਸ ਦਾ ਦਿਮਾਗ ਆਪਣੇ ਅਤੀਤ ਵਿੱਚ ਘੁੰਮਣ ਲੱਗਿਆ। ਮੈਂ ਆਪਣਾ ਫੋਨ ਵੇਖਣ ਲੱਗ ਪਿਆ, ਪਰ ਮੇਰਾ ਧਿਆਨ ਉਸੇ ਵਿੱਚ ਹੀ ਸੀ। ਥੋੜ੍ਹੀ ਦੇਰ ਬਾਅਦ ਉਸ ਦਾ ਤੇ ਮੇਰਾ ਸਟੇਸ਼ਨ ਆ ਗਿਆ। ਗੱਲ ਕਿੱਥੋਂ ਚੱਲੀ ਤੇ ਕਿੱਥੇ ਪਹੁੰਚ ਗਈ। ਉਸ ਦੇ ਮੋਬਾਈਲ 'ਤੇ ਇੱਕ ਵੈਰੀਫਿਕੇਸ਼ਨ ਆਇਆ ਤਾਂ ਉਸ ਦੀ ਸਿਮ ਐਕਟਿਵ ਹੋ ਚੁੱਕੀ ਸੀ। ਉਸਨੇ ਹੌਲੀ ਜਿਹੀ ਆਪਣੇ ਬੈਗ ਵਿੱਚੋਂ ਅੱਗੇ ਦੀ ਸਟੇਸ਼ਨ ਦੀ ਟਿਕਟ ਕੱਢੀ ਤੇ ਫਾੜ ਦਿੱਤੀ। ਮੈਨੂੰ ਕਹਿੰਦੀ ਕਿ ਮੈਨੂੰ ਤੁਹਾਡਾ ਫੋਨ ਚਾਹੀਦਾ ਹੈ, ਮੈਂ ਕਿਸੇ ਨੂੰ ਫੋਨ ਕਰਨਾ ਹੈ। ਮੈਂ ਫੋਨ ਦੇ ਦਿੱਤਾ। ਉਸਨੇ ਨੰਬਰ ਮਿਲਾ ਕੇ ਕਿਹਾ, ਮੈਨੂੰ ਮਾਫ਼ ਕਰ ਦਿਓ ਪਾਪਾ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ।
ਇੰਨਾ ਕਹਿ ਕੇ ਡੁਸਕ ਡੁਸਕ ਰੋਣ ਲੱਗੀ। ਅੱਗੋਂ ਉਸ ਦਾ ਪਿਤਾ ਉਸ ਨੂੰ ਸਮਝਾਉਣ ਲੱਗਿਆ। ਉਸ ਨੇ ਕਿਹਾ, ਪਿਤਾ ਤੁਸੀਂ ਫਿਕਰ ਨਾ ਕਰੋ, ਮੈਂ ਘਰ ਵਾਪਿਸ ਆ ਰਹੀ ਹਾਂ। ਦੋਵਾਂ ਪਾਸਿਓਂ ਭਾਵਨਾਵਾਂ ਪੂਰੀ ਤਰ੍ਹਾਂ ਉਛਲ ਰਹੀਆਂ ਸੀ। ਉਸ ਨੇ ਦੁਬਾਰਾ ਮੇਰੇ ਕੋਲ ਪਿੰਨ ਮੰਗੀ ਤੇ ਪਿੰਨ ਲੈ ਕੇ ਫੋਨ ਵਿੱਚੋਂ ਸਿਮ ਕੱਢ ਕੇ ਤੋੜ ਦਿੱਤੀ ਤੇ ਪਿੰਨ ਮੈਨੂੰ ਵਾਪਸ ਦੇ ਦਿੱਤੀ। ਕਹਾਣੀ ਨੂੰ ਆਖਿਰ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਸ਼ ਦੀਆਂ ਸਾਰੀਆਂ ਧੀਆਂ ਨੂੰ ਸਮਰਪਿਤ ਮੇਰਾ ਇਹ ਦਾਅਵਾ ਹੈ ਕਿ ਤੁਹਾਨੂੰ ਆਪਣੇ ਮਾਤਾ-ਪਿਤਾ ਤੋਂ ਵੱਧ ਕੇ ਕੋਈ ਪਿਆਰ ਨਹੀਂ ਕਰ ਸਕਦਾ। ਕਹਾਣੀ ਨੂੰ ਸੁਣ ਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦੇ ਪਰਿਵਾਰ ਦੀ ਜਾਂ ਕਿਸੇ ਧੀ ਦੀ ਜ਼ਿੰਦਗੀ ਬਚ ਸਕੇ।